ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਬਾਬਾ ਜੀਵਨ ਸਿੰਘ ਸੰਘਰਸ਼ ਕਮੇਟੀ ਵੱਲੋਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਾਦਿਕ ਦੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਦੌਰਾਨ ਸੁਖਮਨੀ ਸਾਹਿਬ ਅਖੰਡ ਪਾਠ ਦੇ ਭੋਗ ਪਾਏ ਗਏ। ਕਥਾ ਕੀਰਤਨ ਭਾਈ ਗੁਰਸੇਵਕ ਸਿੰਘ ਸਾਦਿਕ ਵਾਲਾ ਵੱਲੋਂ ਕੀਤੀ ਗਈ। ਇਸ ਮੌਕੇ ਤੇ ਅਤੁੱਟ ਗੁਰੂ ਕਾ ਲੰਗਰ ਲਾਇਆ ਗਿਆ। ਆਈਆਂ ਹੋਈਆਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕਰਕੇ ਪੁੰਨ ਦੇ ਭਾਗੀ ਬਣੇ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਧੰਨ ਕੁਰਬਾਨੀਆਂ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ। ਜਿਵੇਂ ਮੋਦੀ ਹੈ ਨਾ, ਹਿੰਦੁਸਤਾਨ ਦਾ ਰਾਜਾ ਸੀ। ਤੇ ਗੁਰੂ ਸਵਾਰਿਓ, ਉਸ ਸਮੇਂ ਬਾਪੂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ, ਬਾਪੂ ਦੀਆਂ ਚਾਰ ਤੋਪਾਂ ਜੀ, ਜਿਨ੍ਹਾਂ ਦੇ ਜ਼ਿਕਰ ਆਉਂਦਾ, ਬਿਜਘੋਰ, ਬਾਘਣੀ, ਨਿਹੰਗ, ਸ਼ਤਰੂਜੀਤ, ਦੁਸ਼ਮਣਾਂ ਦੇ ਹੱਥ ਨਹੀਂ ਲੱਗਣ ਦਿੱਤੀਆਂ। ਉਹਨਾਂ ਨੂੰ ਉਖਾੜ ਕੇ ਪਾਣੀ ਵਿੱਚ ਪ੍ਰਵਾਹ ਦਿੱਤਾ। ਇੱਥੋਂ ਫਿਰ ਭਾਈ ਗੁਰਬਖਸ਼ ਸਿੰਘ ਜੀ, ਭਾਈ ਜੈਤਾ ਜੀ ਨਾਲ ਨੇ, ਉਹਨਾਂ ਦੇ ਪੁੱਤਰ ਨੇ ਜੀ ਚਾਰ ਭਾਈ ਜੈਤਾ ਜੀ ਦੇ, ਗੁਲਜ਼ਾਰ ਸਿੰਘ, ਗੁਰਦਿਆਲ ਸਿੰਘ, ਸੁੱਖਾ ਸਿੰਘ ਤੇ ਸੇਵਾ ਸਿੰਘ। ਦੋ ਪੁੱਤਰ ਸਰਸਾ ਨਦੀ ਦੇ ਸ਼ਹੀਦ ਹੋਏ ਤੇ ਦੋ ਚਮਕੌਰ ਦੇ ਵਿੱਚ। ਤੇ ਮਾਤਾ ਪ੍ਰੇਮੋ ਜੀ ਸਰਸਾ ਨਦੀ ਦੇ ਕਿਨਾਰੇ ਸ਼ਹੀਦ ਹੋ ਗਏ ਸੀ। ਸਾਰਾ ਪਰਿਵਾਰ ਵਾਰ ਦਿੱਤਾ ਸੀ ਭਾਈ ਜੈਤਾ ਜੀ। ਤੇ ਗੁਰੂ ਸਵਾਰੇ, ਉਸ ਸਮੇਂ ਮਹਾਰਾਜ ਜੀ ਨੇ ਫਿਰ ਅਨੰਦਪੁਰ ਸਾਹਿਬ ਦਾ ਕਿਲ੍ਹਾ, ਕਸਮਾਂ ਖਾਧੀਆਂ। ਮਹਾਰਾਜ ਨੇ ਛੱਡਦੇ ਨਹੀਂ ਸੀ ਆਪਣੀ, ਪਰ ਐਸਾ ਸਮਾਂ ਆ ਗਿਆ ਗੁਰੂ ਸਵਾਰੇ, ਬਾਪੂ ਦਾ ਪ੍ਰਸ਼ਾਦੀ ਹਾਥੀ ਚੜ੍ਹਾਈ ਕਰ ਗਿਆ। ਹਾਂਜੀ, ਬਾਪੂ ਦਾ ਨੀਲਾ ਘੋੜਾ ਤੜਫ ਤੜਫ ਕੇ ਸਰੀਰ ਛੱਡਿਆ ਜੀ ਅਕਾਲ। ਮਹਾਰਾਜ ਅਨੰਦਪੁਰ ਸਾਹਿਬ, ਕਿਉਂਕਿ ਗੁਰੂ ਤੇਗ ਬਹਾਦਰ ਪਿਤਾ ਤੇ ਸਾਡੇ ਬਾਪੂ ਦੇ ਬਾਪੂ ਦੀ ਜਗ੍ਹਾ।
ਪਿੰਡ ਸਭ ਵੀ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ। ਸਾਹਿਬ ਮੇਰਾ ਮਿਹਰਬਾਨ, ਤੇਰੀ ਦਾਤ ਨਿਵਾਰਨ ਆਰਾਧ ਕੰਤਾ ਸੁਖਰਾਸ। ਤਾਂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਸ੍ਰੀ ਭਗਵਤੀ ਜੀ ਸਾਹਿਬ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਬਾ ਜੀ?
ਗਿਆਨੀ ਮੰਗਲ ਸਿੰਘ ਜੀ।
ਹਾਂਜੀ, ਜੋ ਤੁਸੀਂ ਅੱਜ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੰਗਤ ਨੂੰ ਜਿਹੜੇ ਬਾਬਾ ਜੀਵਨ ਸਿੰਘ ਦੀ ਅੱਜ ਯਾਦ ਮਨਾ ਰਹੇ ਹਾਂ, ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੇ ਬਚਨਾਂ ਤੇ ਪਹਿਰਾ ਦਈਏ।
ਜੋ ਉਹਨਾਂ ਨੇ ਇਸ ਸੰਸਾਰ ਵਿੱਚ ਆਣ ਕੇ ਕਮਾਈ ਕੀਤੀ, ਗੁਰੂ ਸਾਹਿਬ ਦੇ ਨਾਲ ਸਾਰਾ ਪਰਿਵਾਰ ਗੁਰੂ ਸਾਹਿਬ ਦੀ ਸੇਵਾ ਵਿੱਚ ਰਹੇ ਨੇ। ਬੜੀ ਵੱਡੀ ਕੁਰਬਾਨੀ ਮਹਾਂਪੁਰਖਾਂ ਦੀ, ਜੋ ਬਾਬਾ ਜੀਵਨ ਸਿੰਘ ਜੀ ਦਸਮ ਪਿਤਾ ਦੇ ਨਾਲ ਰਹੇ। ਪੰਜਵਾਂ ਬਾਟਾ ਸਤਿਗੁਰਾਂ ਨੇ ਬਾਬਾ ਜੀਵਨ ਸਿੰਘ ਨੂੰ ਛਕਾਇਆ, ਤਾਂ ਦਿੱਲੀ ਚਾਂਦਨੀ ਚੌਂਕ ਤੋਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਏ। ਬੜੀ ਵੱਡੀ ਕੁਰਬਾਨੀ, ਬੜੀ ਵੱਡੀ ਸੇਵਾ ਨਿਭਾਈ ਸਿੰਘਾਂ ਨੇ, ਸਿੰਘ ਨੇ। ਗੁਰੂ ਕੇ ਪਿਆਰਿਓ, ਅਸੀਂ ਇਹੀ ਸਿੱਖਿਆ ਦਿੰਦੇ ਹਾਂ ਬਾਬਾ ਜੀਵਨ ਸਿੰਘ ਦੀਆਂ ਸੰਗਤਾਂ ਨੂੰ, ਮਜ਼੍ਹਬੀ ਸਿੱਖ ਸੂਰਮਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਵੀ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸਜੋ ਅਤੇ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿਓ ਕਿ ਗੁਰੂ ਦੇ ਲੜ ਲੱਗੋ। ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਉਹਨਾਂ ਨੂੰ ਨਾਂ ਕੰਠ ਕਰਵਾਓ, ਪੰਜ ਪਿਆਰਿਆਂ ਦੇ ਨਾਂ, ਦਸਾਂ ਗੁਰੂਆਂ ਦੇ ਨਾਂ, ਗੁਰਬਾਣੀ ਨਾਲ ਬੱਚਿਆਂ ਨੂੰ ਜੋੜੋ, ਵੱਧ ਤੋਂ ਵੱਧ ਗੁਰੂ ਘਰ ਦਾ ਸਤਿਕਾਰ ਕਰੋ, ਤਾਂ ਹੀ ਗੁਰੂ ਕੇ ਪਿਆਰੋ ਆਪਣਾ ਭਲਾ ਹੋ ਸਕਦਾ ਹੈ। ਆਪਾਂ ਨੂੰ ਤਾਂ ਹੀ ਇਸ ਸੰਸਾਰ ਦੇ ਵਿੱਚ ਆਉਣ ਦਾ ਫਾਇਦਾ ਹੈ, ਜੇ ਆਪਾਂ ਆਪਣੇ ਯੋਧਿਆਂ ਨੂੰ ਯਾਦ ਕਰਕੇ ਉਹਨਾਂ ਦੇ ਅਸੂਲਾਂ ਤੇ ਚੱਲੀਏ ਅਤੇ ਉਹਨਾਂ ਦੇ ਬਚਨਾਂ ਤੇ ਪਹਿਰਾ ਦਈਏ ਤੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ। ਬੜੀ ਕਿਰਪਾ ਮਾਲਕ ਨੇ ਕੀਤੀ ਜੋ ਅੱਜ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੰਗਤਾਂ ਨੇ ਵੀ ਬੜੀ ਧੁੰਮ ਧਾਮ ਦੇ ਨਾਲ, ਬੜੀ ਕਿਰਪਾ ਦੇ ਨਾਲ, ਪਾਤਸ਼ਾਹ ਦੀ ਕਿਰਪਾ ਦੇ ਨਾਲ ਸੇਵਾ ਕੀਤੀ ਹੈ ਕਮੇਟੀ ਮੈਂਬਰਾਂ ਨੇ, ਜੋ ਵੀ ਗੁਰੂ ਘਰ ਦੇ ਆਗੂ ਨੇ। ਸੋ ਬੜੇ ਦਿਨਾਂ ਤੋਂ ਸੇਵਾ ਨਿਭਾ ਰਹੇ ਨੇ, ਜੋ ਅੱਜ ਸੰਪੂਰਨ ਬਾਣੀ ਦੇ ਭੋਗ ਪਾਏ ਗਏ, ਉਪਰੰਤ ਗੁਰੂ ਕਾ ਲੰਗਰ ਤੁੱਟ ਵਰਤ ਰਿਹਾ। ਸੋ ਇਸੇ ਤਰ੍ਹਾਂ ਸਾਡੀ ਇਹੀ ਸਿੱਖਿਆ, ਬੇਨਤੀ ਕਰਦੇ ਹਾਂ ਸੰਗਤਾਂ ਨੂੰ, ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰਾਂ ਨੂੰ ਕਿ ਬਾਬਾ ਜੀਵਨ ਸਿੰਘ ਜੀ ਦੇ ਬਚਨਾਂ ਤੇ ਪਹਿਰਾ ਦਈਏ, ਉਹਨਾਂ ਦੇ ਅਸੂਲਾਂ ਤੇ ਚੱਲੀਏ ਅਤੇ ਗੁਰੂ ਸਾਹਿਬ ਦੇ ਨਾਲ ਪਿਆਰ ਪਾਈਏ, ਜਿਨ੍ਹਾਂ ਨੇ ਇੱਥੇ ਵੀ ਤੇ ਗਾਂਹ ਵੀ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।